ਤੇ ਹੁਣ ਤਾਂ ਸ਼ੱਕ ਨਹੀਂ ਰਹਿ ਗਈ। ਹੁਣ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ, ਤੁਹਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਭਲਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸ ਦੇ ਘਰੇ ਕੋਈ ਸਿੱਖ ਵਿਆਹਵੇ ਨਾ, ਪਰ ਮੇਰਾ ਕਹਿਣ ਦਾ ਮਤਲਬ ਹੈ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਦੀ ਤੁੜ ਨੂੰ ਕੇਵਲ ਕੱਲਾ ਕਛਹਿਰਾ ਤੇੜ, ਬਾਕੀ ਕੱਪੜੇ ਲੁਹਾ ਕੇ ਬਰਫ਼ ਤੇ ਨੰਗਿਆ।
ਇਹ ਸਪੀਚ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਸਵਾਗਤ ਆ ਦੋਸਤੋ, PUNJABI VIRSA TV ਵੇਖਣ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਹੁਣ ਆਪਾਂ ਕਈ ਮੁੱਦਿਆਂ ਤੇ ਗੱਲਬਾਤ ਕਰਨੀ ਹੈ, ਬੜੇ ਧਿਆਨ ਦੇ ਨਾਲ ਸੁਣਨੀ ਹੈ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੀ ਜਾਣਾ। ਮੁੱਦੇ ਬੜਾ ਸੰਜੀਦੇ ਨੇ, ਮੁੱਦੇ ਨੂੰ ਬੜਾ ਉਭਾਰਨ ਦੀ ਜਿਹੜੀ ਲੋੜ ਸੀ ਅੱਜ, ਬੜੇ ਧਿਆਨ ਦੇ ਨਾਲ ਸੁਣਨ ਵਾਲੇ ਨੇ। ਅੱਜ ਇੱਕ ਉਸ ਪੁੱਤਰ ਦੇ ਪਿਓ ਦਾ ਦਰਦ ਵੀ ਸੁਣਾਵਾਂਗੇ ਤੁਹਾਨੂੰ, ਜਿਨ੍ਹਾਂ ਨਾਲ ਚੜ੍ਹਦੀ ਉਮਰ ਦੇ ਵਿੱਚ ਜਿਹੜਾ ਮੁੰਡਾ ਨੌਜਵਾਨ ਮਾਰ ਦਿੱਤਾ। ਮੈਂ ਪਹਿਲਾਂ ਵੀ ਕਿਹਾ ਕਰਦਾ ਸੀ ਤੇ ਅੱਜ ਵੀ ਕਹਿਣਾਗਾ ਕਿ ਪੰਜਾਬ ਦੇ ਵਿੱਚ ਚਾਹੇ ਪੰਜਾਬ ਤੋਂ ਬਾਹਰ ਹੋਣ, ਇਸ ਦੇਸ਼ ਦੇ ਵਾਸੀ, ਜੇ ਕੋਈ ਨੌਜਵਾਨ ਕੁਰਾਹੇ ਪੈਂਦਾ ਗਾ, ਚਾਹੇ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਿਆ ਜਾਵੇ ਜਾਂ ਕੋਈ ਗੈਂਗਸਟਰ ਵੱਲ ਵੱਧਦਾ ਗਾ, ਉਸ ਦੇ ਪੈਰ ਪਸਾਰ ਲੈਂਦਾ ਗਾ, ਤਾਂ ਸਾਡੀ ਸਰਕਾਰ ਨੂੰ ਉਹਨੂੰ ਮੋੜਨਾ ਚਾਹੀਦਾ ਤੇ ਉਹਨੂੰ ਮੁੱਖ ਧਾਰਾ ਦੇ ਵਿੱਚ ਲਿਆਉਣਾ ਚਾਹੀਦਾ। ਜੇਕਰ ਉਹਨੇ ਕੋਈ ਕ੍ਰਾਈਮ ਕੀਤਾ ਗਾ ਦੁਨੀਆ ਦੇ ਵਿੱਚ, ਕਿਸੇ ਬੰਦੇ ਨੂੰ ਸੱਟ ਫੇਟ ਮਾਰੀ ਹੈ ਜਾਂ ਮਾਰਿਆ ਗਾ, ਉਹਨੂੰ ਕੀ ਕਰੇ ਪੁਲਿਸ ਫੜ ਕੇ ਜਿਹੜਾ ਕੋਰਟਾਂ ਦੇ ਵਿੱਚ ਪੇਸ਼ ਕਰੇ, ਅਦਾਲਤ ਦੇ ਵਿੱਚ ਪੇਸ਼ ਕਰੇ। ਪਰ ਇੱਥੇ ਪੇਸ਼ ਕਰਨ ਦਾ ਰਿਵਾਜ ਆ ਜਿਹੜਾ ਖਤਮ ਹੋ ਚੁੱਕਿਆ ਗਾ। ਪੁਲਿਸ ਨੇ ਹੱਥੀਂ ਕਾਨੂੰਨ ਲੈਤੇ ਹੋਏ ਨੇ ਤੇ ਜਿਹਨੂੰ ਜੀ ਕਰਦਾ ਗੋਲੀ ਮਾਰ ਕੇ ਜਿਹੜਾ ਉਹਨੂੰ ਕੁੱਟ-ਕੁੱਟ ਕੇ ਉਹਦੇ ਟੋਟੇ ਕਰਕੇ ਜਿਹੜਾ ਸੁੱਟ ਦਿੰਦੇ ਆ। ਜਾਣੀ ਕਿ ਪਹਿਲਾਂ ਆਪਾਂ 34 ਸਾਲ ਪਹਿਲਾਂ 90 ਦਹਾਕੇ ਦੇ ਵਿੱਚ ਇਹ ਗੱਲਾਂ ਹੁੰਦੀਆਂ ਸੀ ਤੇ ਹੁਣ ਤਾਜ਼ਾ ਹੋਣ ਲੱਗ ਪਈਆਂ। ਤੇ ਪਹਿਲਾਂ ਤੁਹਾਨੂੰ ਮੈਂ ਇੱਕ ਬਿਕਰਮਜੀਤ ਸਿੰਘ ਮਜੀਠੀਏ ਦੀ ਜਿਹੜੀ ਵੀਡੀਓ ਵੀ ਸੁਣਾਉਣਾ ਤੇ ਨਾਲ ਹੀ ਸੰਤਾਂ ਦਾ ਜਵਾਬ ਆ। ਇਹ ਮਜੀਠੀਆ ਪਰਿਵਾਰ ਲਾ ਲਓ, ਇਹ ਬਾਦਲ ਪਰਿਵਾਰ ਆ, ਇਹ ਅੱਜ ਤੋਂ ਸਿੱਖਾਂ ਦਾ ਵੈਰੀ ਨਹੀਂ। ਇਹ 1978 ਤੋਂ ਲੈ ਕੇ ਜਿਹੜਾ ਅੱਜ ਤੱਕ ਵੈਰੀ ਬਣਿਆ ਹੋਇਆ ਗਾ। ਸੰਤਾਂ ਨੇ ਜਵਾਬ ਹੀ ਦਿੱਤਾ, ਕਰੜਾ ਦਿੱਤਾ ਸੀ ਜਿਹੜਾ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ ਉਸ ਤੋਂ ਬਾਅਦ ਵੀਡੀਓ ਸੁਣਾ ਕੇ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਕਿ ਪੰਜਾਬ ਦੇ ਹਾਲਾਤਾਂ ਦਾ ਕੀ ਹਾਲ ਆ, ਕੀ ਅੱਜ ਹੋ ਰਿਹਾ ਹੈਗਾ। ਜਿਸ ਤਰ੍ਹਾਂ ਮਜੀਠੀਆ ਅੱਜ ਹਾਈ ਕੋਰਟ ਦੇ ਵਿੱਚ ਗਿਆ ਤੇ ਉੱਥੇ ਦੁਹਾਈ ਦਿੱਤੀ ਹਾਈ ਕੋਰਟ ਦੇ ਵਿੱਚ ਕਿ ਮੇਰੀ ਸੁਰੱਖਿਆ ਜਿਹੜੀ ਪੰਜਾਬ ਸਰਕਾਰ ਨੇ ਘਟਾ ਦਿੱਤੀ ਆ, ਜ਼ੈਡ ਸੁਰੱਖਿਆ ਮੈਨੂੰ ਦੁਬਾਰੇ ਦਿੱਤੀ ਜਾਵੇ, ਜਿਹੜੇ ਗਨਮੈਨ ਹਟਾਏ ਨੇ। ਹੁਣ ਇਸ ਦੇ ਬਾਬਤ ਹਾਈ ਕੋਰਟ ਨੇ ਫੈਸਲਾ ਹੱਕ ਵਿੱਚ ਸੁਣਾ ਦਿੱਤਾ ਮਜੀਠੀਏ ਦੇ ਕਿ ਪੰਜਾਬ ਸਰਕਾਰ ਨੂੰ ਕਿਹਾ ਕਿ ਇਹਦੀ ਜਿਹੜੀ ਸਿਕਿਉਰਟੀ ਆ ਉਹ ਯਕੀਨੀ ਬਣਾਈ ਜਾਵੇ ਅਤੇ 12 ਜੁਲਾਈ ਤੱਕ ਸੁਰੱਖਿਆ ਮੁਲਾਂਕਣ ਕਰਕੇ ਜਿਹੜੀ ਇਹਦੀ ਰਿਪੋਰਟ ਆ ਉਹ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਾਵੇ। ਯਾਨੀ ਕਿ ਹੁਣ ਜ਼ੈਡ ਸੁਰੱਖਿਆ ਸਿਕਿਉਰਟੀ ਜਿਹੜਾ ਮਜੀਠੀਆ ਭਾਲਦਾ ਸੀ, ਉਹ ਇਹਨੂੰ ਮਿਲ ਚੁੱਕੀ ਆ। ਜਿਵੇਂ ਤੁਹਾਨੂੰ ਪਤਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਇਹ ਇਸ ਕਰਕੇ ਕੀਤੀ ਆ ਕਿ ਸਿਰਫ ਆਪਣਾ ਸੁਰੱਖਿਆ ਲੈਣ ਵਾਸਤੇ। ਬੜੇ ਡਰਾਮੇ ਖੇਡਦੇ ਆ ਰਾਜਨੀਤਿਕ ਲੋਕ ਹੁੰਦੇ ਆ ਜਿਹੜੇ, ਇਹਨਾਂ ਤੇ ਯਕੀਨ ਕਰਨ ਦੀ ਕਿਸੇ ਨੂੰ ਲੋੜ ਨਹੀਂ ਹੁੰਦੀ। ਇਹ ਬੜੇ ਢੋਂਗੀ ਹੁੰਦੇ ਆ ਤੇ ਇਹ ਢੰਗ ਕਰਕੇ ਇਹਨਾਂ ਨੇ ਚਲੋ ਸੁਰੱਖਿਆ ਲੈ ਲਈ, ਸਾਡੇ ਨਾਲ ਇਹਨਾਂ ਨਾਲ ਕੋਈ ਸੰਬੰਧ ਨਹੀਂ ਸੁਰੱਖਿਆ। ਭਗਵੰਤ ਮਾਨ ਨੂੰ ਕਹਿੰਦੇ ਆ ਜੇ 10 ਬੰਦੇ ਹਟਾਏ ਆ, ਇਹਨੂੰ 10 ਹੋਰ ਦੇ ਦੇ। ਪਰ ਸੋਚਣ ਦੀ ਗੱਲ ਇਹ ਆ ਕਿ ਉਹਨਾਂ ਮੁਲਾਜ਼ਮਾਂ ਦਾ ਕਿਹਦੇ ਉੱਤੇ ਬੋਝ ਪੈਂਦਾ? ਖਜ਼ਾਨੇ ਦੇ ਉੱਤੇ। ਤੇ ਉਹ ਰੁਪਈਆ ਕਿਹਦਾ, ਟੈਕਸ ਕਿਹਦਾ ਵਸੂਲਿਆ ਜਾਂਦਾ ਇੱਕ ਇੱਕ ਰੁਪਈਆ, ਤੇ ਕਿਹਦੇ ਸਿਰ ਤੋਂ ਜਾਂਦਾ? ਉਹ ਆਪਣੇ ਸਾਰਿਆਂ ਦੇ ਸਿਰ ਤੋਂ। ਇਹਨਾਂ ਬਾਬਿਆਂ ਨੂੰ, ਇਹੋ ਜਿਹੇ ਅਧਿਕਾਰੀਆਂ ਨੂੰ, ਮਜੀਠੀਏ ਵਰਗਿਆਂ ਨੂੰ ਜਾਂ ਹੋਰ ਕਿੰਨੇ ਨੇ ਇੱਥੇ, ਕਿੰਨੇ ਸਾਧ ਨੇ ਜਿਹੜੇ ਕਿ ਸੱਬੀ ਸੱਬੀ ਗਨਮੈਨ ਲਈ ਫਿਰਦੇ ਆ। ਅੱਧਾ ਪੰਜਾਬ ਗਨਮੈਨ ਲਈ ਫਿਰਦਾ ਗਾ ਬਿਨਾਂ ਗੱਲ ਤੋਂ। ਉਹਨੂੰ ਗਾਲਾਂ ਕੱਢਤੀਆਂ, ਉਹਨੂੰ ਕੱਢਤੀਆਂ, ਤੇ ਫਿਰ ਇਹ ਕੋਈ ਫੋਨ ਕਰ ਦਿੰਦਾ, ਸਾਨੂੰ ਸੁਰੱਖਿਆ ਦੇ ਦੇ। ਆ ਅਮਿਤ ਅਰੋੜੇ ਵਰਗੇ ਜਿਹੜੇ ਗੰਜੇ ਜਿਹੇ ਆ, ਇਹ ਤੁਸੀਂ ਦੇਖਦੇ ਹੋ ਰੋਜ਼ ਹੀ। ਹੁਣ ਵੇਖਿਆ ਗਾ ਜੋ ਹਮਲਾ ਹੋਇਆ ਗਾ ਪਹਿਲਗਾਮ ਦੇ ਵਿੱਚ, ਉਹਦੇ ਹਮਲੇ ਦੇ ਵਿੱਚ ਜੋ ਨਿਰਦੋਸ਼ ਲੋਕ ਮਾਰੇ ਗਏ ਆ, ਉੱਥੇ ਕਸ਼ਮੀਰੀਆਂ ਨੂੰ ਵੀ ਜਿਹੜਾ ਦੁੱਖ ਆ ਉਹਦਾ। ਤੇ ਅੱਜ ਉੱਥੇ ਜਿਨ੍ਹਾਂ ਦੇ ਰੋਟੀ ਰੋਜੀ ਚੱਲਦੀ ਸੀ ਉਹਨਾਂ ਸੈਲਾਨੀਆਂ ਦੇ ਸਿਰ ਤੋਂ, ਅੱਜ ਉਹ ਮੁਹਤਾਜ ਨੇ। ਅੱਜ ਉਹ ਲੰਗਰ ਵੀ ਜਿਹੜਾ ਆਪਾਂ ਕਹਿ ਦਈਏ ਉਹਨਾਂ ਨੇ ਫ੍ਰੀ ਕੀਤਾ ਗਾ। ਕਾਹਦਾ ਲੰਗਰ ਆ? ਕੇਲੇ ਤੋਂ ਲੈ ਕੇ ਸਾਰੇ ਫਰੂਟਾਂ ਦਾ ਲੰਗਰ ਫ੍ਰੀ ਕਰ ਦਿੱਤਾ ਕਿ ਸੈਲਾਨੀ ਇੱਥੇ ਆਉਣ ਸਾਡੇ ਵੱਲ। ਉਹਨਾਂ ਨੇ ਖੁੱਲ੍ਹਾ ਦਿਲ ਆਪਣਾ ਕੀਤਾ ਕਸ਼ਮੀਰੀਆਂ ਨੇ। ਪਰ ਇੱਥੇ ਵਾਕਾ ਕੀ ਹੋ ਰਿਹਾ ਗਾ? ਸਾਡੇ ਇੱਥੇ ਕਸ਼ਮੀਰੀ ਭੈਣ ਭਰਾਵਾਂ ਨੂੰ ਕੁੱਟਿਆ ਜਾ ਰਿਹਾ। ਕਿਹਦੇ ਵੱਲੋਂ? ਕੁਝ ਹੀ ਦਲਾਲਾਂ ਵੱਲੋਂ, ਜਿਹੜੇ ਆਪਣੇ ਆਪ ਨੂੰ ਕਹਿੰਦੇ ਹਿੰਦੂ ਆ, ਪਰ ਉਹ ਹਿੰਦੂ ਨਹੀਂ, ਉਹ ਸ਼ੈਤਾਨ ਨੇ। ਉਹ ਲੋਕ ਪਵਾੜਾ ਪਾਉਣਾ ਚਾਹੁੰਦੇ ਆ ਸਿੱਖਾਂ ਤੇ ਮੁਸਲਮਾਨਾਂ ਤੇ ਹਿੰਦੂਆਂ ਦੇ ਵਿੱਚ।
ਇਸ ਕਰਕੇ ਜਿਹੜਾ ਕਸ਼ਮੀਰੀ ਕਹਿ ਰਹੇ ਆ ਕਿ ਸਾਡੇ ਵੱਲੋਂ ਸਾਰਾ ਕੁਝ ਫ੍ਰੀ ਆ, ਅਸੀਂ ਕਮਰੇ ਵੀ ਫ੍ਰੀ ਲੈ ਕੇ ਦੇਵਾਂਗੇ, ਤੁਸੀਂ ਆਓ। ਪਰ ਉਹ ਕਹਿੰਦੇ ਸਾਨੂੰ ਵੀ ਓਨਾ ਹੀ ਦੁੱਖ ਆ ਕਿ ਜਿੰਨਾ ਉਹਨਾਂ ਪਰਿਵਾਰਾਂ ਨੂੰ ਆ। ਹਰ ਇੱਕ ਕੋਈ ਵੀ ਕਿਸੇ ਦਾ ਜੀਅ ਚਲਿਆ ਜਾਂਦਾ ਸੰਸਾਰ ਦੇ ਵਿੱਚੋਂ, ਬੇਗੁਨਾਹ ਲੋਕ ਜਿਹੜੇ ਮਾਰ ਦਿੰਦੇ ਆ, ਤੇ ਭੁਗਤਣਾ ਤਾਂ ਭਾਈ ਉਹਨਾਂ ਨੂੰ ਪਊਗਾ। ਪਹਿਲਾਂ ਤੁਹਾਨੂੰ ਮਜੀਠੀਏ ਦੀ ਇੱਕ ਵੀਡੀਓ ਸੁਣਾ ਦਾਂ ਤੇ ਨਾਲ ਹੀ ਸੰਤਾਂ ਦਾ ਬਚਨ ਸੁਣ ਲਿਓ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ, ਕਿ ਕੀ ਕਹਿੰਦੇ ਨੇ ਉਹ ਬਾਦਲ ਪਰਿਵਾਰ ਬਾਰੇ। ਤੇ ਫਿਰ ਆਪਾਂ ਗੱਲਬਾਤ ਅੱਗੇ ਕਰਦੇ ਹਾਂ ਤੇ ਇੱਕ ਤੁਹਾਨੂੰ ਹੋਰ ਵੀਡੀਓ ਸੁਣਾਉਂਗਾ ਇਸ ਤੋਂ ਬਾਅਦ, ਉਹ ਵੀ ਜਿਹੜੀ ਧਿਆਨ ਦੇ ਨਾਲ ਸੁਣਨੀ ਆ।
'ਚ ਖਲੋਣ ਵਾਲੇ ਲੋਕ ਸਨ, ਮਗਰ ਬਿੱਲੂਪੁਰ ਖਹਿੜਾ ਦੇ ਗੁਰਦੀਪ ਸਿੰਘ, ਉਹਨਾਂ ਨੂੰ ਤਾਂ ਇਹ ਪੁੱਛਦਾ ਨਹੀਂ। ਇਹ ਜਿਹੜਾ ਡੁਪਲੀਕੇਟ ਹੈ, ਇਹ ਤਾਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ, ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ ਔਰ ਜਿਹੜਾ ਉਸ ਨੂੰ ਐਕਸਪੋਜ਼ ਕਰਦਾ ਹੈ, ਉਹਨੂੰ ਇਹ ਕੌਮ ਦਾ ਗੱਦਾਰ ਦੱਸਦੇ।
ਤੇ ਹੁਣ ਤਾਂ ਸ਼ੱਕ ਨਹੀਂ ਰਹਿ ਗਈ, ਹੁਣ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ, ਤੁਹਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਭਲਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸ ਦੇ ਘਰੇ ਕੋਈ ਸਿੱਖ ਵਿਆਹਵੇ ਨਾ, ਪਰ ਮੇਰਾ ਕਹਿਣ ਦਾ ਮਤਲਬ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਜੀ ਤੁੜ ਨੂੰ ਕੇਵਲ ਕੱਲਾ ਕਛਹਿਰਾ ਤੇੜ, ਬਾਕੀ ਕੱਪੜੇ ਲੁਹਾ ਕੇ ਬਰਫ਼ ਤੇ ਨੰਗਿਆ।
ਇਹ ਸਪੀਚ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਿ ਬਾਦਲ ਪਰਿਵਾਰ ਨੇ ਉਹਨਾਂ ਦੇ ਘਰ ਲੜਕੀ ਵਿਆਹੀ ਆ, ਜਿਨ੍ਹਾਂ ਨੇ ਕਿ ਜਥੇਦਾਰ ਮਨਮੋਹਨ ਸਿੰਘ ਤੁੜਨ ਨੂੰ ਬਰਫ਼ ਤੇ ਨੰਗਿਆ ਪਾ ਕੇ ਜਿਹੜਾ ਸ਼ਹੀਦ ਕੀਤਾ, ਕਿਸ ਤਰ੍ਹਾਂ ਉਹਨਾਂ ਨੂੰ ਲੋਹੇ ਦੇ ਸਰੀਏ ਉਹਦੇ ਸਰੀਰ ਦੇ ਵਿੱਚ ਆਰ-ਪਾਰ ਕੱਢੇ। ਇਸ ਜ਼ਾਲਮ ਹਕੂਮਤ ਦੇ ਨਸ਼ੇ ਦੇ ਵਿੱਚ ਅੰਨ੍ਹੇ ਹੋਏ ਬਾਦਲ ਪਰਿਵਾਰ ਦੇ ਜਿਹੜਾ ਉਸ ਜਿੱਥੇ ਕੁੜੀ ਵਿਆਹੀ ਆ। ਦੂਸਰਾ ਪੰਜਾਬੀ ਸੂਬਾ ਬੋਲਦੇ ਇੰਦਰਜੀਤ ਸਿੰਘ ਕਾਕਾ ਤੇ ਉਸੇ ਪਰਿਵਾਰ ਨੇ ਜਿਹੜਾ ਬਠਿੰਡੇ ਖੂਹ ਦੇ ਵਿੱਚ ਵੱਢ ਕੇ ਸੁੱਟ ਦਿੱਤਾ ਸੀ। ਇਹ ਆ ਕਾਰੇ, ਇਹ ਆ ਕਰਤੂਤਾਂ ਬਾਦਲ ਕੇ ਤੇ ਬਾਦਲ ਕੇ ਲਾਣੇ ਦੀਆਂ ਤੇ ਬਾਦਲ ਕੇ ਜਿਹੜਾ ਅੰਗੀ ਸੰਗੀ ਨੇ ਉਹਨਾਂ ਦੀਆਂ। ਬੜੇ ਵੱਡੇ ਖੁਲਾਸੇ ਨੇ ਜੇ ਆਪਾਂ ਕਰਨ ਲੱਗ ਜਾਈਏ। ਬੜੀਆਂ ਕਿਤਾਬਾਂ ਛਪੀਆਂ ਨੇ, ਢੇਰ ਲੱਗੇ ਪਏ ਨੇ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਦੇ, ਜੋ ਇਹਨਾਂ ਨੇ ਕਰਕੇ ਗਏ ਆ, ਚਾਹੇ ਉਹ ਸੁਖਬੀਰ ਬਾਦਲ ਆ, ਚਾਹੇ ਬਾਦਲ ਆਪ ਰਿਹਾ ਗਾ ਜਾਂ ਹੋਰ ਅਕਾਲੀ ਦਲ ਕਿੰਨਾ ਗਾ, ਜਿਨ੍ਹਾਂ ਨੇ ਸੰਤ ਬਾਬਾ ਜਰਨੈਲ ਸਿੰਘ ਨੂੰ ਮਰਵਾਉਣ ਦੇ ਲਈ 50 ਲੱਖ ਦੀ ਸੁਪਾਰੀ ਦਿੱਤੀ ਸੀ, ਜਿਨ੍ਹਾਂ ਨੇ ਸੁਰਿੰਦਰ ਸਿੰਘ ਸੋਢੀ ਨੂੰ ਸ਼ਹੀਦ ਕਰਵਾਇਆ, ਉਹ ਵੀ ਅਕਾਲੀ ਦਲ ਦੀ ਦੇਣ ਆ। ਹੋਰ ਪਤਾ ਨਹੀਂ ਕਿੰਨੇ ਕੁ ਇਹਨਾਂ ਨੇ ਘਰ ਉਜਾੜੇ ਨੇ, ਕਿੰਨੇ ਕੁ ਨੌਜਵਾਨ ਮਰਵਾਏ ਨੇ।
ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੇ ਤੇ ਕਰਵਾਉਣ ਵਾਲੇ, ਉਤਸ਼ਾਹ ਕਰਨ ਵਾਲੇ ਕੌਣ ਲੀਡਰ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਫਿਰ ਉੱਥੇ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਤੋਂ ਲੰਘਣ ਵਾਲੇ ਕੌਣ ਸੀ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਇਸ ਕਰਕੇ ਮਜੀਠੀਆ ਜੋ ਲਗਾਤਾਰ ਇਸ ਤਰ੍ਹਾਂ ਕਰ ਰਿਹਾ ਗਾ, ਇਹਨੂੰ ਜਵਾਬ ਦੇਣਾ ਬਣਦਾ ਸੀ ਕਿ ਭਾਈ ਮਜੀਠੀਆ, ਆਹ ਦੇਖ, ਆਹ ਦੇਖ, ਤੁਹਾਡੇ ਪੁਰਖਿਆਂ ਨੇ ਜਨਰਲ ਅਡਵਾਇਰ ਵਰਗਿਆਂ ਨੂੰ, ਜਿਨ੍ਹਾਂ ਨੇ ਨਿਹੱਥੇ ਲੋਕਾਂ ਨੂੰ ਭੁੰਨਿਆ ਗੋਲੀਆਂ ਦੇ ਨਾਲ, ਉਹਨਾਂ ਨੂੰ ਖਾਣਾ ਖਵਾਇਆ। ਆ ਬਾਦਲ ਕੇ ਦੀਆਂ ਕਰਤੂਤਾਂ ਸੁਣ, ਜਿਹਨੂੰ ਤੂੰ ਆਪਣੀ ਭੈਣ ਵਿਆਹੀ ਫਿਰਦਾਂਗਾ, ਸੁਖਬੀਰ ਬਾਦਲ ਨੂੰ, ਜਿਹਨੇ ਗੁਨਾਹ ਸਾਰੇ ਕਬੂਲ ਕੀਤੇ ਆ। ਬਰਗਾੜੀ ਦਾ ਮਸਲਾ ਹੋਵੇ, ਬਹਿਬਲ ਕਲਾਂ ਦੇ ਗੋਲੀ ਕਾਂਡ ਕਹਿ ਦਿੱਤਾ ਕਿ ਦੋ ਨੌਜਵਾਨ ਜੋ ਸ਼ਹੀਦ ਕੀਤੇ ਆ, ਅਨੇਕਾਂ ਫੱਟੜ ਕੀਤੇ ਆ, ਉਹ ਸਾਰੇ ਮੰਨ ਗਿਆ। ਕਹਿੰਦਾ ਸਾਰੇ ਗੁਨਾਹ ਕੀਤੇ ਆ, ਮੈਂ ਕੀਤੇ ਆ, ਪੁਸ਼ਤ ਪਨਾਹੀ ਕੀਤੀ ਆ, ਜਿਨ੍ਹਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਤੇ ਉਹਨਾਂ ਨੂੰ ਬਚਾਉਂਦਾ ਰਿਹਾ ਸੁਖਬੀਰ ਬਾਦਲ। 90-95 ਲੱਖ ਦੇ ਇਸ਼ਤਿਹਾਰ ਦਿੱਤੇ ਆ ਗੁਰੂ ਦੀ ਗੋਲਕ ਦੇ ਵਿੱਚੋਂ, ਉਹ ਸੁਖਬੀਰ ਬਾਦਲ ਨੇ ਦਿੱਤੇ ਆ। ਉਹ ਕਿਉਂ ਦਿੱਤੇ? ਕਿ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਆ, ਕਿ ਮਾਫ ਕਰ ਦਿੱਤਾ ਤੇ ਇਸ਼ਤਿਹਾਰ ਛਪਾ ਤੇ ਅਖਬਾਰਾਂ ਦੇ ਵਿੱਚ ਕਿ ਬਿਲਕੁਲ ਸਹੀ ਆ, ਨਿਰਦੋਸ਼ ਆ। ਜਦੋਂ ਸਿੱਖ ਕੌਮ ਦਾ ਗੁੱਸਾ ਫੁੱਟਿਆ, ਰੋਹ ਜਾਗਿਆ, ਤਾਂ ਉਹਦੀ ਮਾਫੀਨਾਮਾ ਵੀ ਵਾਪਸ ਲੈ ਲਿਆ। ਤੇ ਹੁਣ ਜਿਹੜਾ ਕਹਿੰਦਾ ਇਸ਼ਤਿਹਾਰਾਂ ਦੇ ਪੈਸੇ ਦੇਊਗਾ ਸੁਖਬੀਰ ਬਾਦਲ, ਉਹ ਤਾਂ ਕੀ ਦੇਣੇ ਆ, ਉਹ ਤਾਂ ਸ਼੍ਰੋਮਣੀ ਕਮੇਟੀ ਇਕੱਠੇ ਕਰਕੇ ਦੇਊਗੀ। ਤੇ ਉੱਥੋਂ ਜਿਹੜਾ ਲਿਖ ਲਿਖਾਈ ਕੀਤਾ ਗਾ, ਤੇ ਇਹਨੇ ਸੁਖਬੀਰ ਬਾਦਲ ਤੇ ਜਿਹੜਾ ਉਹ ਬੰਨੀ ਦਾੜ੍ਹੀ ਵਾਲਾ ਚੀਮਾ ਗਾ, ਇਹਨਾਂ ਨੇ ਆਪ ਹੀ ਹੱਥ ਲਿਖਤ ਜਿਹੜੀ ਕਿ ਪ੍ਰਦੀਪ ਕਲੇਰ ਨੇ ਖੁਲਾਸੇ ਕੀਤੇ ਆ ਕਿ ਸੌਦਾ ਸਾਧ ਨੇ ਤਾਂ ਕੋਈ ਚਿੱਠੀ ਨਹੀਂ ਲਿਖੀ, ਇਹਨਾਂ ਨੇ ਆਪ ਹੀ ਖੁਦ ਚਿੱਠੀ ਲਿਖ ਕੇ ਉਹਨੂੰ ਮਾਫੀ ਦਿੱਤੀ ਸੀ। ਸਿਰਫ ਵੋਟਾਂ ਲੈਣ ਦੇ ਖਾਤਰ ਸੁਖਬੀਰ ਬਾਦਲ ਉੱਥੇ ਲਿਟਦਾ ਰਿਹਾ, ਜਿਸ ਤਰ੍ਹਾਂ ਗਧਾ ਲਿਟਦਾ ਹੁੰਦਾ, ਕਹਿੰਦੇ ਉਹਦੇ ਪੈਰੀਂ ਇਸ ਤਰ੍ਹਾਂ ਲਿਟਦਾ ਰਿਹਾ। ਇਹ ਆ ਤੁਹਾਡੀਆਂ ਕਰਤੂਤਾਂ। ਤੇ ਇੱਕ ਅਗਲੀ ਵੀਡੀਓ ਹੋਰ ਸੁਣਾਉਣਾ, ਜੋ ਕਿ ਕੈਪਟਨ ਸਰਕਾਰ ਦੇ ਰਾਜ ਦੇ ਵਿੱਚ ਜੋ ਕੁਝ ਹੋਇਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਸਰਕਾਰਾਂ ਜਿਹੜੀਆਂ ਮਰਜ਼ੀ ਹੋਣ, ਇੱਥੇ ਆਮ ਨਹੀਂ, ਇੱਥੇ ਖਾਸ ਨਹੀਂ, ਅਕਾਲੀ ਆ, ਚਾਹੇ ਕਾਂਗਰਸ ਆ, ਚਾਹੇ ਕੋਈ ਬੀਜੇਪੀ ਆ, ਚਾਹੇ ਭਾਜਪਾ ਆ, ਜੋ ਵੀ ਆ, ਪਰ ਉਹਨਾਂ ਨੇ ਜ਼ੁਲਮ ਉਸੇ ਕੁਰਸੀ ਤੇ ਬਹਿ ਕੇ ਉਵੇਂ ਹੀ ਕਰਨਾ ਗਾ, ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਕਰਦੀਆਂ ਸੀ। ਤੇ ਆਹ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ।
ਨਿੱਕਾ ਨਿੱਕਾ ਕਰਕੇ ਤੇ ਦੋ ਦਿਨ ਉਹਨੂੰ ਮਾਰਦੇ ਰਹੇ। ਕਿਵੇਂ ਇਹਨਾਂ ਮੇਰੇ ਉਹਨੂੰ ਮਾਰਨਾ ਸੀ ਤੇ ਉਹਨੂੰ ਮਾਰ ਦਿੰਦੇ ਗੋਲੀਆਂ ਫਿਰ ਉਹ ਹੀ। ਕਿੰਨਾ ਇਹਨਾਂ ਤਰਸਾ ਤਰਸਾ ਕੇ ਮਾਰਿਆ। ਉਹ ਐਸਪੀ ਹੱਸਦਾ ਦੰਦੀਆਂ ਕੱਢਦਾ ਉੱਥੇ, ਉਹ ਜਿਹੜਾ ਵੱਜਦਾ ਗੁਰਮੀਤ ਸਿੰਘ ਚੌਹਾਨ ਵੱਜਦਾ, ਚੌਹਾਨ ਸਾਹਿਬ ਜਿਹੜੇ ਆ, ਤੇ ਉਹ ਦੰਦੀਆਂ ਕੱਢਦਾ ਸੀ ਦੱਸਣ ਲੱਗਿਆ ਤੇ ਉਹਨੂੰ ਮਾਰਿਆ ਕਿਵੇਂ? ਤੂੰ ਜੇ ਪੁਲਿਸ ਅਫਸਰ ਆ ਤਾਂ ਉਤਰਾ ਹੀ ਫਿਰ ਜੇ ਅਫਸਰ ਦੇਖਦੇ ਸਾਹਮਣੇ ਉਹ ਤੈਨੂੰ ਦੱਸ ਦਿੰਦਾ ਵੀ ਕਿਸ ਖੂਨ ਦਾ ਉਹ ਬਣਿਆ।
ਗੈਂਗਸਟਰ ਹੋਇਆ ਜੈਪਾਲ ਭੁੱਲਰ, ਉਹਦੇ ਪਿਤਾ ਦਾ ਤੁਹਾਨੂੰ ਦੁਬਾਰੇ ਬਿਆਨ ਸੁਣਾਉਂਦੇ ਆ ਇੱਕ ਹੋਰ, ਜੋ ਮਜੀਠੀਆ ਨੇ ਕਿਹਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਜੈਪਾਲ ਭੁੱਲਰ ਦੀ ਜੇ ਗੱਲਬਾਤ ਹੁੰਦੀ ਆ, ਉਹਦੇ ਸੰਬੰਧ ਵਿੱਚ ਬਿਆਨ ਸੁਣਾਉਂਦੇ ਆ, ਫਿਰ ਅੱਗੇ ਗੱਲਬਾਤ ਕਰਦੇ ਆ।
ਇਹਨਾਂ ਸਮਝਿਆ ਵੀ ਇਹ ਮਰ ਗਿਆ ਜਾਂ ਮੈਂ ਡਰਦਾ ਵਾਂ। ਇਹਨੇ ਪੁਲਿਸ ਦਾ ਕੰਮ ਨਹੀਂ ਹੈ ਜੇ ਇਹ ਇੰਨੇ ਚਿਰ ਦੀ ਸੀ ਤੇ ਮੈਨੂੰ ਸੱਦਦੇ। ਸੱਦਦੇ, ਮੈਨੂੰ ਪੁੱਛਦੇ। ਹਾਂਜੀ, ਮੇਰਾ ਰਿਮਾਂਡ ਲੈਂਦੇ, ਹੁਣ ਲੈ ਲੈਣ, ਹੁਣ ਮੇਰਾ ਰਿਮਾਂਡ ਲੈ ਲੈਣ। ਮੈਂ ਜੱਜ ਨੂੰ ਕਹੂੰਗਾ ਵੀ ਜਿੰਨਾ ਮੰਗਦੇ ਰਿਮਾਂਡ ਦਿਓ ਇਹਦਾ, ਮੈਨੂੰ ਇੰਟਰੋਗੇਟ ਕਰ ਲੈਣ, ਮੇਰੇ ਬੱਚੇ ਨੂੰ ਜੇਲ੍ਹ ਤੋਂ ਲਿਆ ਕੇ ਕਰ ਲੈਣ। ਤੇ ਸਾਨੂੰ ਉਹਦਾ ਜਿਹੜਾ ਸੋਨਾ ਤੇ 22 ਕਰੋੜ ਦਾ ਤੇ ਉਹ ਜੀ ਹੈ, ਜੇ ਸਾਨੂੰ ਪਤਾ ਹੋਵੇ ਤੇ ਕੱਢ ਲੈਣ। ਪਰ ਇਹ ਥੋੜੀ ਗੱਲ ਹੈ ਵੀ ਇੰਨੀਆਂ ਇਹਨਾਂ ਚਾਲਾਂ ਚੱਲੀਆਂ, ਮੈਂ ਉਹ ਸੱਟ ਦਾ ਮਾਰਿਆ, ਚੁੱਪ ਕਰਕੇ ਬੈਠਾ। ਹੁਣ ਰੱਬ ਨਾ ਕਰੇ, ਉਹ ਇੱਕ ਅਮੀਰ ਆਦਮੀ ਆ, ਹਾਂਜੀ, ਤੇ ਅਮੀਰ ਆਦਮੀ ਉਹ ਰੱਜਿਆ ਨਹੀਂਗਾ। ਪੰਜਾਬ ਦੀ ਇਹ ਲੁੱਟ-ਪਾਟ ਕੀਤੀ ਹੈ ਤੇ ਉਸੇ ਹੀ ਨੇ, ਮਜੀਠੀਏ ਨੇ ਹੀ ਕੀਤੀ ਹੈ। ਜੋ ਮਜੀਠੀਏ ਨੇ, ਸ਼ਾਇਦ ਸੁਖਬੀਰ ਬਾਦਲ ਕੱਲਾ ਹੁੰਦਾ ਤੇ ਇੰਨੇ ਗੁਨਾਹ ਨਾ ਕਰਦਾ। ਹੁਣ ਚਿੱਟੇ ਦਾ ਸਾਰਾ ਕੰਮ ਜਿਹੜਾ ਪੰਜਾਬ 'ਚ ਚਿੱਟੇ ਨੂੰ ਲਿਆਉਣ ਵਾਲਾ ਹੀ ਮਜੀਠੀਆ ਵਾ। ਮੇਨ ਸਮਗਲਰ ਸਨ ਉਹ, ਉਹਦੇ ਜਿਹੜੇ ਨਾਲ ਫੜੇ ਗਏ, ਉਹ ਐਸਐਸਪੀ ਸਾਹਿਬ ਹੈਗੇ ਨੇ ਅਜੇ, ਉਹਨਾਂ ਦਾ ਮਾਨ ਸਾਹਿਬ, ਉਹਨਾਂ ਨੇ ਉਹ ਸਾਰਾ ਗਰੁੱਪ ਫੜਿਆ, ਰਿਟਾਇਰ ਨੇ, ਮੇਰੇ ਮੂੰਹ ਅੱਗੇ ਨਾਂ ਨਹੀਂ ਆ ਰਿਹਾ ਕਿ ਉਹ ਕਿਵੇਂ ਇਹਦਾ ਨਾਂ ਆਉਂਦਾ ਵਾ। ਮੇਰੇ ਨਾਲ ਜਿੱਥੇ ਮਰਜ਼ੀ ਮਜੀਠੀਆ ਇਹਦੇ ਘਰ ਕਹਿ ਦੇ, ਮੈਂ ਉੱਥੇ ਆ ਜਾਊਂਗਾ। ਸਾਹਮੋ ਸਾਹਮਣੀ ਬਹਿ ਕੇ ਭਾਵੇਂ ਮੇਰੇ ਨਾਲ 2 ਦਿਨ ਕਰਦਾ ਰਹੇ, ਪ੍ਰੈਸ ਚ ਆਵੇ, ਗੱਲ ਤੇ ਕਰੇ ਮੇਰੇ ਨਾਲ। ਤੇ ਇਹਨਾਂ ਦਾ ਅਰਬਾਂ ਖਰਬਾਂ ਰੁਪਈਆ ਜਿਹੜਾ ਇਹਨਾਂ ਕਮਾਇਆ, ਇੱਕ ਸਧਾਰਨ ਘਰ ਪਹਿਲੀ ਵਾਰ ਸੰਨ 47 ਤੋਂ ਪਹਿਲੀ ਵਾਰ ਇਹ ਹੋਇਆ ਵੀ ਆਮ ਘਰ ਦਾ ਬੰਦਾ ਮੁੱਖ ਮੰਤਰੀ ਬਣ ਗਿਆ। ਨਹੀਂ ਬੋਲਿਆ ਉਹਨੂੰ ਮਗਰੋਂ ਤੇ ਇਹਨਾਂ ਸਮਝਿਆ ਵੀ ਇਹ ਮਰ ਗਿਆ ਜਾਂ ਮੈਂ ਡਰਦਾ ਵਾਂ। ਇਹਨੇ ਪੁਲਿਸ ਦਾ ਕੰਮ ਨਹੀਂ ਹੈ ਜੇ ਇਹ ਇੰਨੇ ਚਿਰ ਦੀ ਸੀ ਤੇ ਮੈਨੂੰ ਸੱਦਦੇ। ਸੱਦਦੇ, ਮੈਨੂੰ ਪੁੱਛਦੇ। ਹਾਂਜੀ, ਮੇਰਾ ਰਿਮਾਂਡ ਲੈਂਦੇ, ਹੁਣ ਲੈ ਲੈਣ, ਹੁਣ ਮੇਰਾ ਰਿਮਾਂਡ ਲੈ ਲੈਣ। ਮੈਂ ਜੱਜ ਨੂੰ ਕਹੂੰਗਾ ਵੀ ਜਿੰਨਾ ਮੰਗਦੇ ਰਿਮਾਂਡ ਦਿਓ ਇਹਦਾ। ਕੁੜੀ ਹੈ ਨਾ ਛੱਡਣ ਦਾ, ਉਹ ਚ ਇਹਦਾ ਕੀ ਕਸੂਰ ਆ? ਹੁਣ ਮੈਂ ਇਹਦੀ ਤੀਵੀਂ ਤੇ ਦੋਸ਼ ਲਾ ਦਿਆਂ ਮਜੀਠੀਏ ਦੀ ਤੇ, ਇਹਦਾ ਕੀ ਕਸੂਰ ਆ? ਮੈਂ ਵੀ ਜੇ ਨਾ ਬਾਜ ਆਇਆ ਨਾ ਮੇਰੇ ਜੀ, ਤਾਂ ਮੈਂ ਡਰ ਕੇ ਦੱਬ ਕੇ ਜੋ ਨਹੀਂ, ਮੈਂ ਇਹਦੀਆਂ ਪੀੜ੍ਹੀਆਂ ਫੋਲ ਦਿਆਂਗਾ ਕਿ ਕਿਹਦੀ ਔਲਾਦ ਆ ਤੇ ਲਹਿਣਾ ਸਿੰਘ ਕਿੱਥੋਂ ਕਿਵੇਂ ਗਿਆ ਉਸ ਜੰਗ ਵੇਲੇ, ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਕੀ ਰੋਲ ਸੀ ਉਹਦਾ ਲਹਿਣੇ ਦਾ। ਉਹਦੀ ਤੂੰ ਲਾ ਦਿਆ, ਉੱਥੋਂ ਤੂੰ ਪੈਸਾ ਇਕੱਠਾ ਕੀਤਾ, ਸ਼ੁਕਰ ਕਰ ਦੁਬਾਰਾ ਤੂੰ ਸਿਆਸਤ ਮਾਝੇ ਦੇ ਚ ਵਾਲੀ ਤੇਰੀ ਸ਼ਕਲ ਹੈਗੀ, ਬਾਂਦਰ ਵਰਗੀ ਤੇਰੀ ਬੁੱਧੀ ਆ।
ਇਹਨਾਂ ਦੀ ਖੜਕਦੀ ਕਿਉਂ
ਸ਼ਕਲ ਹੈਗੀ ਇਹਦੀ ਜਰਨੈਲ ਵਾਲੀ? ਮਾਝੇ ਦਾ ਜਰਨੈਲ ਆ ਗਿਆ ਤੇ ਇੱਕ ਮਾਲਵੇ ਦਾ ਜਰਨੈਲ ਹੋ ਗਿਆ, ਦੋ, ਇੱਕ ਉਧਰ ਉਂਗਲੀ ਹੋ ਗਿਆ ਸੁੱਖਾ ਤੇ ਇੱਕ ਇਹ ਜਰਨੈਲ ਹੋ ਗਿਆ ਸਾਲਾ ਭਣੋਈਆ, ਤੇ ਸਾਰੇ ਬੇੜਾ ਗਰਕ ਕਰਤਾ ਨਾ ਮਾਲਵੇ ਦਾ, ਮਾਝੇ ਦਾ, ਦੁਆਬੇ ਦੇ ਤੇ ਲੋਕ ਚਲੋ ਪੜ੍ਹੇ ਲਿਖੇ ਸੀ, ਬਾਹਰ ਬੂਰ ਗਏ ਵਿਚਾਰੇ, ਤੇ ਫਿਰ ਵੀ ਉੱਧਰ ਵੀ।
ਸੁਣ ਲਿਆ ਮਜੀਠੀਆ ਕਰਤੂਤਾਂ ਆਪਦੀਆਂ, ਨਾ ਰਿਹਾ ਜੈਪਾਲ ਭੁੱਲਰ ਦਾ ਪਿਤਾ ਦੁਖੀ ਹੋ ਕੇ ਬੈਠਾ, ਜਿਹਦੇ ਪੁੱਤ ਦੇ ਟੋਟੇ ਕਰ ਕਰਕੇ ਪੁਲਿਸ ਵੱਲੋਂ ਮਾਰਿਆ ਗਿਆ ਹੋਵੇ ਫੜ ਕੇ, ਤੇ ਅੱਜ ਉਸ ਦਾ ਪਿਤਾ ਸਦਮੇ ਦੇ ਵਿੱਚ ਹੋਵੇ, ਇੱਕ ਮੁੰਡਾ ਜੇਲ੍ਹ ਦੇ ਵਿੱਚ ਹੋਵੇ, ਤੇ ਪਿਓ ਦਾ ਕੀ ਕਸੂਰ ਆ? ਅੱਜ ਤੂੰ ਜਿਹੜੀਆਂ ਫੇਕ ਆਡੀਓ ਵੀਡੀਓ ਲਿਆ ਲਿਆ ਕੇ ਖੜੀਆਂ ਕਰ ਰਿਹਾਗਾ, ਤੇ ਇਹ ਤੁਹਾਨੂੰ ਇਸ ਤਰ੍ਹਾਂ ਜਵਾਬ ਮਿਲਣਗੇ ਫਿਰ। ਜੋ ਅੱਜ ਤੁਸੀਂ ਆ ਤੁਹਾਨੂੰ ਦੱਸ ਹੀ ਦਿੱਤਾ ਜੈਪਾਲ ਭੁੱਲਰ ਦੇ ਪਿਤਾ ਨੇ ਕਿ ਤੁਸੀਂ ਜੀਜੇ ਸਾਲੇ ਨੇ ਕੀ ਕੁਝ ਕੀਤਾ, ਤੇ ਤੁਹਾਡੀਆਂ ਕਹਿੰਦਾ ਪੀੜ੍ਹੀਆਂ ਫਰੋਲ ਦੂੰਗਾ। ਆਪਣੀ ਪੀੜ੍ਹੀ ਦੇ ਥੱਲੇ ਕਦੇ ਸੋਟੀ ਮਾਰੀ ਆ, ਫੇਰੀ ਆ ਕਿ ਭਾਈ ਮੈਂ ਕਿੱਡਾ ਕੁ ਆ, ਏਜੰਸੀ ਦਾ ਬਣ ਕੇ ਦਲਾਲ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਦੁਆਲੇ ਹੋ ਗਿਆ ਕਿ ਅੰਮ੍ਰਿਤਪਾਲ ਸਿੰਘ ਨੇ ਐਂ ਕਰਤਾ ਜੀ, ਅੰਮ੍ਰਿਤਪਾਲ ਸਿੰਘ ਨੇ ਵਾਹ ਕਰਤਾ। ਇਹ 23 ਜੁਲਾਈ 2021 ਦੇ ਵਿੱਚ ਜੈਪਾਲ ਭੁੱਲਰ ਦਾ ਕਤਲ ਹੁੰਦਾ ਗਾ। ਉਸ ਤੋਂ ਬਾਅਦ ਫਿਰ ਵੋਟਾਂ ਆਉਂਦੀਆਂ ਨੇ। ਜੇ ਤੇਰੇ ਕੋਲੇ ਸਾਰਾ ਕੁਝ ਹੁੰਦਾ, ਤੂੰ ਉਸ ਦਿਨ ਦਾ ਚਲਾਉਂਦਾ ਜਦੋਂ ਵਿਰਸਾ ਸਿੰਘ ਵਲਟੋਹਾ ਪਿੱਟਦਾ ਸੀ, ਤੇਰਾ ਜੀਜਾ ਸੁਖਬੀਰ ਬਾਦਲ ਪਿੱਟਦਾ ਸੀ 2024 ਦੇ ਵਿੱਚ ਜਦੋਂ ਐਮਪੀ ਇਲੈਕਸ਼ਨ ਹੋਈ ਆ ਖਡੂਰ ਸਾਹਿਬ ਤੋਂ। ਜੇ ਤੇਰੇ ਕੋਲੇ ਸਾਰਾ ਕੁਝ ਹੁੰਦਾ, ਤੂੰ ਉਦੋਂ ਚਲਾਉਂਦਾ, ਉਦੋਂ ਤੁਹਾਨੂੰ ਬੈਨੀਫਿਟ ਹੁੰਦਾ, ਉਦੋਂ ਤੁਹਾਡਾ ਬੰਦਾ ਜਿੱਤ ਜਾਂਦਾ ਕਿ ਹਾਂ ਭਾਈ ਆਹ ਦੇਖ ਲਓ, ਆਹ ਕੁਛ ਕੀਤਾ ਗਾ। ਕਿਉਂਕਿ ਲੋਕ ਵੀ ਇੰਨੇ ਭੋਲੇ ਭਾਲੇ ਨੇ ਸਾਡੇ ਪੰਜਾਬ ਦੇ ਕਹਿ ਦਈਏ, ਇਸ ਦੇਸ਼ ਦੇ ਕਹਿ ਦਈਏ, ਵਸਿੰਦੇ ਆ ਖਾਸ ਕਰਕੇ ਪੰਜਾਬ ਦੇ, ਉਹ ਕਿਸੇ ਦੀ ਗੱਲ ਸੁਣੀ ਸੁਣਾਈ ਤੇ ਵਿਸ਼ਵਾਸ ਕਰ ਲੈਂਦੇ ਆ ਕਿ ਯਾਰ ਬਿਲਕੁਲ ਸੱਚੀ ਹੋਊਗਾ। ਪਰ ਜਿਹੜੇ ਅਨਪੜ੍ਹ ਲੋਕ ਨੇ, ਜਿਹੜੇ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਈ ਤਕਨੀਕ ਨਵਾਂ ਨਵਾਂ ਆਈ ਜਾਂਦੀ ਆ, ਹਰ ਇੱਕ ਬੰਦਾ ਇੱਕ ਦੂਜੇ ਦੀ ਆਵਾਜ਼ ਕੱਢ ਲੈਂਦਾ, ਹਰ ਇੱਕ ਬੰਦਾ AI ਦਾ ਜ਼ਮਾਨਾ ਗਾ ਕਿ ਕਿਸੇ ਦੇ ਦੋ ਬੋਲ ਸੁਣ ਲਓ, ਤੁਹਾਨੂੰ ਪੂਰਾ ਗੀਤ ਉਹ ਬਣਾ ਕੇ ਦੇ ਦਿੰਦੇ ਆ। ਅੱਜ ਸਿੱਧੂ ਮੂਸੇਵਾਲੇ ਦੀਆਂ ਆਵਾਜ਼ਾਂ ਦੇ ਵਿੱਚ ਕਿੰਨੇ ਗੀਤ ਆ ਰਹੇ ਨੇ। ਅੱਜ ਕਈ ਬੰਦੇ ਮਜੀਠੀਏ ਦੀ ਆਵਾਜ਼ ਕੱਢ ਰਹੇ ਸੀ। ਬੜਾ ਕੁਝ ਹੋ ਰਿਹਾ ਗਾ ਅੱਜ। ਕਿਸੇ ਨੂੰ ਬਦਨਾਮ ਕਰਨਾ, ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਇਹ ਤੁਹਾਨੂੰ ਇੱਕ ਸੌਖਾ ਹੱਲ ਮਿਲ ਗਿਆ ਕਿ ਉਹਦੇ ਮਾਂ-ਬਾਪ ਬੁੱਢੇ ਨੇ, ਬਜ਼ੁਰਗ ਨੇ, ਤੇ ਉਹ ਕੀ ਕਰਨਗੇ ਸਾਡਾ? ਸਾਡਾ ਤਾਂ ਜਿਹੜਾ ਡਰੱਗ ਮਾਮਲੇ ਦੇ ਵਿੱਚ ਨਾਮ ਆਇਆ, ਉਹ ਸਰਕਾਰਾਂ ਨਹੀਂ ਕੁਛ ਕਰ ਸਕੀਆਂ, ਕੈਪਟਨ ਨਹੀਂ ਕਰ ਸਕਿਆ, ਤੇ ਦੂਜੀ ਸਰਕਾਰ ਭਗਵੰਤ ਮਾਨ ਦੀ 3 ਸਾਲ ਇਹਨੂੰ ਲੰਘ ਗਏ ਤੇ ਇਹਨੇ ਸਾਡਾ ਕੁਛ ਕਰ ਸਕਿਆ। ਇਸ ਕਰਕੇ ਮਜੀਠੀਆ ਲਲਕਾਰੇ ਮਾਰਦਾ। ਪਤਾ ਉਹਨੂੰ ਕਿ ਸਾਨੂੰ ਜੇ ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ ਮਹੀਨਾ 6 ਮਹੀਨੇ, ਤਾਂ ਉੱਥੇ ਵੀ ਉਹੀ ਮੌਜਾਂ ਨੇ ਜੋ ਇੱਥੇ ਨੇ। ਜੇਲ੍ਹ ਦੇ ਵਿੱਚ ਵੀ VIP ਇਹਨਾਂ ਨੂੰ ਸਾਰਾ ਕੁਝ ਮਿਲਦਾ ਹੈਗਾ। ਇਸ ਕਰਕੇ ਇਹਨਾਂ ਦਾ ਜਿਹੜਾ ਹੌਸਲੇ ਨੇ, ਅਜੇ ਤੇ ਸੱਤਾ ਦੇ ਵਿੱਚ ਨਹੀਂ, ਹੁਣ ਲਲਕਾਰੇ ਮਾਰ ਰਹੇ ਨੇ। ਤੁਸੀਂ ਇਹ ਦੇਖੋ, ਜੇਕਰ ਇਹਨਾਂ ਦੇ ਕੋਲ ਮੁੜ ਕੇ ਸੱਤਾ ਆ ਗਈ, ਮੁੜ ਕੇ ਇਹਨਾਂ ਦੇ ਕੋਲ ਮੁੱਖ ਮੰਤਰੀ ਦੀ ਕੁਰਸੀ ਆ ਗਈ, ਤਾਂ ਚੱਕ ਚੱਕ ਸਿੱਖਾਂ ਦੇ ਮੁੰਡਿਆਂ ਨੂੰ ਸਭ ਤੋਂ ਪਹਿਲਾਂ ਇਹ ਕਤਲ ਕਰਨਗੇ। ਇਹ ਅੱਜ ਦੀ ਗੱਲ ਮੇਰੀ ਨੋਟ ਕਰ ਲਿਓ, ਸਭ ਤੋਂ ਵੱਡੇ ਬੁੱਚੜ ਇਹ ਨਿਕਲਣਗੇ। ਤੇ ਬਾਕੀ ਤੁਸੀਂ ਆਪਣੀ ਵੀਡੀਓ ਦੇ ਥੱਲੇ ਸੁਝਾਅ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇੱਕ ਬੰਦੇ ਨੂੰ ਬੈਠੇ ਨੂੰ ਜਿਹਦੇ ਪੁੱਤਰ ਜਹਾਨ ਤੋਂ ਗਿਆ ਹੋਵੇ, ਬੇਸ਼ੱਕ ਉਹ ਚਾਹੇ ਕਿਸੇ ਮਰਜ਼ੀ ਦੁਨੀਆ ਦੇ ਵਿੱਚ ਪਿਆ, ਪਰ ਪੁਲਿਸ ਦੇ ਕੋਲ ਕੀ ਅਧਿਕਾਰ ਆ ਕਿ ਉਹਨੂੰ ਟੋਟੇ ਟੋਟੇ ਕਰਕੇ ਉਹਦਾ ਮਾਰ ਦੇਵੇ, ਹੱਡੀਆਂ ਪਸਲੀਆਂ ਭੰਨ ਦੇਵੇ। ਤੇ ਅੱਜ ਬਾਪ ਬੇਸ਼ੱਕ ਉਹ ਵੀ ਪੁਲਿਸ ਦੇ ਵਿੱਚ ਸੀ ਉਹਦਾ ਪਿਓ, ਪਰ ਅੱਜ ਬਿਲਕਦਾ ਰਿਹਾ ਗਾ। ਪੁੱਤ ਦਾ ਦਰਦ ਤਾਂ ਹਰ ਇੱਕ ਨੂੰ ਹੁੰਦਾ। ਫੜ ਕੇ ਬੇਸ਼ੱਕ ਅਦਾਲਤ ਫਾਂਸੀ ਦੇ ਦੇ, ਉਹ ਦੁੱਖ ਨਹੀਂ ਹੁੰਦਾ। ਦੁੱਖ ਉਦੋਂ ਹੁੰਦਾ ਜਦੋਂ ਤੁਹਾਡਾ ਉਹਲੇ ਦੇ ਵਿੱਚ ਬੱਚਾ ਮਾਰਿਆ ਜਾਵੇ। ਇੱਕ ਹੁੰਦਾ ਸਾਹਮਣੇ ਖੜ੍ਹ ਕੇ ਅਦਾਲਤ ਦੇ ਵਿੱਚ ਭਾਈ ਫੈਸਲਾ ਹੋਣਾ, ਤੇਰੇ ਪੁੱਤ ਨੂੰ 20 ਸਾਲੀ ਹੋ ਗਈ, ਫਾਂਸੀ ਹੋ ਗਈ, ਉਹ ਬੰਦਾ ਜਰ ਲੈਂਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।